ਖਿਡਾਰੀਆਂ ਨਾਲ ਗੱਲ ਹੋਈ ਹੈ, ਉਹ ਹਾਲਾਤ ਤਾਂ ਦੇਖ ਹੀ ਰਹੇ ਹੋਣਗੇ ਸੁਭਾਵਿਕ ਤੌਰ ਦੇ ਉੱਤੇ।
ਭਾਜੀ ਦੇਖੋ, ਜਿਹੜੀ ਕਬੱਡੀ ਉਹ ਵੀ ਆਪਣੇ ਥਾਂ ਹੈ, ਪਰ ਆਹ ਜ਼ਰੂਰੀ ਹੈ। ਪਹਿਲਾਂ ਆਹ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਖੜਨਾ ਬਹੁਤ ਜ਼ਰੂਰੀ ਹੈ।
ਉਹ ਵੀ ਜ਼ਮੀਨਾਂ ਤਾਂ ਹੁਣ ਡੁੱਬੀਆਂ ਪਈਆਂ, ਫਸਲ ਡੁੱਬ ਗਈ ਹੈ, ਥੋੜੀ ਜਿਹੀ ਰਿਆਇਤ ਤੁਸੀਂ ਮਦਦ ਕਰਨੀ, ਇੱਕ ਪੱਖ ਉਹ ਵੀ ਰੱਖਿਓ ਵੀ ਠੇਕੇ ਦੇ ਵਿੱਚ ਥੋੜੀ ਰਿਆਇਤ ਦੇ ਦਿਓ ਜਾਂ ਠੇਕਾ ਮਾਫ ਹੀ ਕਰ ਦਿਓ।
ਦੇਖੋ, ਜਿੰਨੇ ਕਿਸਾਨ ਭਰਾ ਨੇ ਇੱਕ ਦੂਜੇ ਦੀ ਮਦਦ ਕਰਨ, ਜਿਹੜੇ ਠੇਕੇ ਐਤਕੀਂ ਨਾ ਲੈਣ ਤੇ ਕੋਈ ਫਰਕ ਨਹੀਂ ਪੈਣਾ ਇੱਕ ਸਾਲ ਨਾਲ ਭਾਜੀ।
ਦੀ ਖਿਡਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਕੀ ਸੋਚ ਰਹੇ ਨੇ ਇਸ ਸਮੇਂ ਪੰਜਾਬ ਦੇ ਬਾਰੇ ਜਾਂ ਇਹਨਾਂ ਹਾਲਾਤਾਂ ਦੇ ਬਾਰੇ?
ਬਿਲਕੁਲ, ਦੇਖੋ ਜੀ, ਜਿੰਨੇ ਵੀ ਕਬੱਡੀ ਪਲੇਅਰ ਨੇ ਸਾਰੇ ਹੀ ਇਹ ਹੜ੍ਹ ਪੀੜਤਾਂ ਦੇ ਪਰਿਵਾਰਾਂ ਦੇ ਨਾਲ ਨੇ। ਜ਼ਿਆਦਾਤਰ ਮਾਝੇ ਦੇ ਬਹੁਤ ਜ਼ਿਆਦਾ ਪਲੇਅਰ ਨੇ, ਉਹ ਆਪ ਵੀ ਬਹੁਤ ਜ਼ਿਆਦਾ ਡੁੱਬੇ ਹੋਏ ਨੇ ਪਿੰਡ, ਤੇ ਸਾਰਿਆਂ ਨਾਲ ਗੱਲਬਾਤ ਹੋਈ ਹੈ ਤੇ ਬਹੁਤ ਵਧੀਆ ਰਿਸਪੌਂਸ ਹੈ, ਸਾਰੇ ਬਹੁਤ ਮਦਦ ਕਰ ਰਹੇ ਨੇ ਸਾਰੇ।
ਜੀ ਜੀ।
ਬਿਲਕੁਲ ਸੁਖਵਿੰਦਰ ਵੀਰੇ, ਜਦੋਂ ਇਹੋ ਜਿਹੇ ਇਦਾਂ ਦੇ ਸਾਡੇ ਭਰਾ ਆਣ ਕੇ ਸਾਡੇ ਨਾਲ ਖੜ ਜਾਣ ਤੇ ਜਿਹੜਾ ਸਾਡੇ ਆਪਣੇ ਵੱਡੇ ਵੱਡੇ ਜਿਹੜੇ ਕਾਰਜ ਹੁੰਦੇ ਆ ਜਿਹੜੇ, ਉਹ ਇਹੋ ਜਿਹੇ ਭਰਾ ਹੀ ਪੂਰੇ ਕਰ।
ਦੁੱਖ ਦਰਦ ਪੰਜਾਬ ਦੇ ਲਈ, ਫਸਲਾਂ ਲਈ ਤਾਂ ਹੈ ਹੀ ਹੈ, ਘਰ ਡੁੱਬੇ ਪਏ ਨੇ, ਉਹ ਵੀ ਮਨ ਨੂੰ ਭਾਵੁਕ ਕਰਦੀਆਂ ਨੇ।
ਭਾਜੀ ਅਕਸਰ ਹੀ ਨਾ ਅੱਜ ਜਦੋਂ ਵੀ ਆਪਾਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ, ਫੇਸਬੁੱਕ ਖੋਲ੍ਹ ਲਈਏ ਜਾਂ ਇੰਸਟਾਗ੍ਰਾਮ ਖੋਲ੍ਹ ਲਈਏ, ਕੁਛ ਵੀਡੀਓ ਇੱਦਾਂ ਨਹੀਂ ਆਉਂਦੀਆਂ ਵੇਖ ਕੇ ਇਮੋਸ਼ਨਲ ਹੁੰਦਾ ਬੰਦਾ, ਆਪਣੇ ਆਪ ਅੱਖਾਂ 'ਚ ਪਾਣੀ ਆਉਂਦਾ। ਦੋ ਮਹੀਨੇ ਦੀ ਬੱਚੀ ਸੀ, ਉਹ ਉਹਦਾ ਫਾਦਰ ਸਾਹਿਬ ਆਉਣ ਨੂੰ ਤਿਆਰ ਨਹੀਂ ਸੀ, ਧੱਕੇ ਨਾਲ ਲੈ ਕੇ ਆਏ ਨੇ।
ਭਾਜੀ ਦੋ ਦੋ ਮਿੰਟ।
ਪਰ ਜਦੋਂ ਇੱਦਾਂ ਦੀਆਂ ਵੀਡੀਓ ਦੇਖਦੇ ਆ, ਪਾਣੀ ਵਿੱਚ ਕਿੱਦਾਂ ਫਸੇ ਹੋਏ ਨੇ ਡੰਗਰ, ਕਿੱਦਾਂ ਪਸ਼ੂ ਆਪਣੇ ਕਿੱਦਾਂ ਮਰ ਗਏ ਨੇ, ਬਹੁਤ ਭਾਵੁਕ ਕਰਦੀਆਂ ਨੇ ਅੱਖਾਂ 'ਚ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਸਿੰਘ। ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਾਬਾ ਦੀਪ ਸਿੰਘ ਸੇਵਾ ਦਲ ਦੇ ਵੱਲੋਂ ਲਗਾਤਾਰ ਸੇਵਾਵਾਂ ਕੀਤੀਆਂ ਜਾ ਰਹੀਆਂ। ਇੱਕ ਪਾਸੇ ਜਿੱਥੇ ਰੈਸਕਿਊ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਰਸਦ ਵੀ ਪਹੁੰਚਾਈ ਜਾ ਰਹੀ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਅਜਿਹੀਆਂ ਜਥੇਬੰਦੀਆਂ ਦੀ ਬੈਕਬੋਨ ਹੁੰਦੇ ਨੇ ਸਾਡੇ ਐਨ ਆਰ ਆਈ ਭਰਾ। ਤਾਂ ਕਬੱਡੀ ਜਗਤ ਦਾ ਇੱਕ ਬਹੁਤ ਵੱਡਾ ਚਿਹਰਾ ਜਿਹੜਾ ਕਬੱਡੀ ਮਾਂ ਖੇਡ ਨੂੰ ਪੂਰੀ ਤਰ੍ਹਾਂ ਸਮਰਪਿਤ ਹੈ, ਕਾਲਾ ਬਾਗੜੀਆਂ ਵਾਲਾ ਵੀਰ ਵੀ ਅੱਜ ਇਸ ਇਲਾਕੇ ਦੇ ਵਿੱਚ ਪਹੁੰਚ ਚੁੱਕਿਆ ਹੈ, ਅਜਨਾਲੇ ਦੇ ਖੇਤਰ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਮਨਜੋਤ ਵੀਰ ਹੁਣਾਂ ਦੇ ਨਾਲ ਮੀਟਿੰਗ ਕੀਤੀ ਹੈ ਵੀ ਜਿਸ ਤਰੀਕੇ ਦੀ ਵੀ ਸੇਵਾ ਚਾਹੀਦੀ ਹੈ ਅਸੀਂ ਹਾਜ਼ਰ ਹਾਂ। ਤਾਂ ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜਿਸ ਤਰੀਕੇ ਨਾਲ ਜਥੇਬੰਦੀ ਕੰਮ ਕਰ ਰਹੀ ਹੈ, ਕਿਵੇਂ ਤੁਸੀਂ ਜਥੇਬੰਦੀ ਤੱਕ ਪਹੁੰਚੇ ਹੋ ਤੁਸੀਂ?
ਦੇਖੋ ਭਾਜੀ, ਮਨਜੋਤ ਨਾਲ ਸਾਡਾ ਪਹਿਲਾਂ ਵੀ ਲਿੰਕ ਹੈ ਸਾਰਾ, ਭਾਜੀ ਨਾਲ ਬਹੁਤ ਵਧੀਆ ਕੰਮ ਕਰਦੇ ਨੇ ਭਾਜੀ। ਤੇ ਜੋ ਵੀ ਜਿੱਦਾਂ ਮੰਨ ਲਓ ਅਸੀਂ ਪਿੰਡਾਂ 'ਚ ਬੈਠੇ ਨੂੰ ਕੁਛ ਨਹੀਂ ਪਤਾ ਹੈਗਾ ਕਿਹੜੀ ਚੀਜ਼ ਦੀ ਲੋੜ ਹੈ, ਭਾਜੀ ਜਿਹੜੀ ਪਹਿਲੇ ਦਿਨ ਤੋਂ ਜੁੜੇ ਹੋਏ ਨੇ ਇੱਥੇ।
ਜੀ
ਭਾਜੀ ਨੇ ਅਸੀਂ ਸਲਾਹ ਮਸ਼ਵਰਾ ਕੀਤਾ ਕਿ ਜੋ ਸਾਨੂੰ ਸੇਵਾ ਲਾਉਣਗੇ ਅਸੀਂ ਭਾਜੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਗਾਂਹ ਪਿੰਡਾਂ ਦਾ ਕੀ ਮਾਹੌਲ ਹੈ, ਕਿੱਦਾਂ ਦਾ, ਉਹ ਭਾਜੀ ਨੂੰ ਪਤਾ ਸਾਰਾ।
ਤੁਹਾਡਾ ਭਾਜੀ ਬੜੇ ਬੜੇ ਨਾ ਮੈਂ ਦੋ ਤਿੰਨ ਦਿਨ ਤੋਂ ਪੋਸਟਾਂ ਦੇਖ ਰਿਹਾ ਸੀਗਾ ਲੋਕਾਂ ਦੀਆਂ ਵੀ ਕੋਈ ਗੱਲ ਨਹੀਂ ਟੂਰਨਾਮੈਂਟ ਆਉਂਦੇ ਸਾਲ ਨੂੰ ਕਰਾ ਲਾਂਗੇ ਅਸੀਂ, ਪਰ ਇਸ ਸਮੇਂ ਪੰਜਾਬ ਨੂੰ ਲੋੜ ਹੈ। ਤਾਂ ਤੁਸੀਂ ਤਾਂ ਬਹੁਤ ਵੱਡਾ ਕੱਪ ਆਪਣੇ ਪਿੰਡ ਦੇ ਵਿੱਚ ਕਰਾਉਂਦੇ ਹੋ, ਖਿਡਾਰੀਆਂ ਨਾਲ ਗੱਲ ਹੋਈ ਹੈ, ਉਹ ਹਾਲਾਤ ਤਾਂ ਦੇਖ ਹੀ ਰਹੇ ਹੋਣਗੇ ਸੁਭਾਵਿਕ ਤੌਰ ਦੇ ਉੱਤੇ।
ਭਾਜੀ ਦੇਖੋ, ਜਿਹੜੀ ਕਬੱਡੀ ਉਹ ਵੀ ਆਪਣੇ ਥਾਂ ਹੈ, ਪਰ ਆਹ ਜ਼ਰੂਰੀ ਹੈ। ਪਹਿਲਾਂ ਆਹ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਖੜਨਾ ਬਹੁਤ ਜ਼ਰੂਰੀ ਹੈ ਤੇ ਪ੍ਰਮਾਤਮਾ ਚਾਹੇ ਕੱਪ ਵੀ ਆਪਣੇ ਸਮੇਂ ਨਾਲ ਦੇਖੋ ਕੀ ਬਣਦਾ ਜੀ।
ਜੀ ਜੀ।
ਅਸੀਂ ਇਹ ਨਹੀਂ ਕਹਿੰਦੇ ਕੱਪ ਵੀ ਬੰਦ ਹੋਣ, ਉਹ ਵੀ ਚੱਲਣਾ ਚਾਹੀਦਾ, ਪਰ ਜੋ ਇਸ ਟਾਈਮ ਸੇਵਾ ਕਰਨੀ ਚਾਹੀਦੀ ਹੈ, ਹੜ੍ਹ ਪੀੜਤਾਂ ਦੀ ਮਦਦ ਕਰਨੀ, ਉਹ ਜ਼ਰੂਰੀ ਹੈ, ਜ਼ਰੂਰੀ ਹੈ ਇਸ ਟਾਈਮ।
ਕੋਈ ਕੋਈ ਜਿੱਦਾਂ ਜਿੱਦਾਂ ਭਾਈ ਤੁਸੀਂ ਹੁਣ ਤਸਵੀਰਾਂ ਦੇਖਦੇ ਹੋ, ਸਾਰਾ ਕੁਝ ਡੁੱਬ ਗਿਆ, ਕਰਜ਼ੇ ਸਿਰਾਂ ਦੇ ਉੱਤੇ ਨੇ। ਤੁਸੀਂ ਇੱਕ ਖੁਦ ਐਨ ਆਰ ਆਈ ਹੋ, ਇੱਕ ਗੱਲ ਸਾਡੇ ਮਨ 'ਚ ਵੀ ਆਉਂਦੀ ਹੈ, ਪਰ ਲੋਕ ਵੀ ਚਾਹੁੰਦੇ ਨੇ। ਬਹੁਤ ਸਾਰੇ ਐਨ ਆਰ I ਭਰਾਵਾਂ ਦੀਆਂ ਜ਼ਮੀਨਾਂ ਠੇਕੇ ਦੇ ਉੱਤੇ ਕਿਸਾਨ ਵਾਹ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਹੋ ਕਿ ਜ਼ਮੀਨਾਂ ਤਾਂ ਹੁਣ ਡੁੱਬੀਆਂ ਪਈਆਂ, ਫਸਲ ਡੁੱਬ ਗਈ ਹੈ, ਥੋੜੀ ਜਿਹੀ ਰਿਆਇਤ ਤੁਸੀਂ ਮਦਦ ਕਰਨੀ, ਇੱਕ ਪੱਖ ਉਹ ਵੀ ਰੱਖਿਓ ਵੀ ਠੇਕੇ ਦੇ ਵਿੱਚ ਥੋੜੀ ਰਿਆਇਤ ਦੇ ਦਿਓ ਜਾਂ ਠੇਕਾ ਮਾਫ ਹੀ ਕਰ ਦਿਓ।
ਆਇਆ
ਦੇਖੋ ਜੀ, ਜਿੱਦਾਂ ਆਪਣਾ ਪੰਜਾਬੀ ਭਾਈਚਾਰਾ, ਜਿੱਦਾਂ ਆਪਾਂ ਇੱਕ ਦੂਜੇ ਨਾਲ ਖੜਦੇ ਹਾਂ, ਤੇ ਜੋ ਠੇਕੇ ਜਿੱਦਾਂ ਕਿ ਬਚਣਾ ਤੇ ਕੁਝ ਵੀ ਨਹੀਂ ਹੈਗਾ ਜੀ, ਤੇ ਵੱਧ ਤੋਂ ਵੱਧ ਕੋਸ਼ਿਸ਼ ਇਹੀ ਜਿੰਨੇ ਕਿਸਾਨ ਭਰਾ ਨੇ ਇੱਕ ਦੂਜੇ ਦੀ ਮਦਦ ਕਰਨ, ਜਿਹੜੇ ਠੇਕੇ ਆ ਨਾ ਲੈਣ ਤੇ ਕੋਈ ਫਰਕ ਨਹੀਂ ਪੈਣਾ ਇੱਕ ਸਾਲ ਦਾ।
ਹਾਂ ਬਿਲਕੁਲ
ਤੇ ਉੱਦਾਂ ਹੀ ਐਨ ਆਰ I ਵੀਰਾਂ ਨੂੰ ਬੇਨਤੀ ਵੱਧ ਤੋਂ ਵੱਧ ਸਪੋਰਟ ਕਰਨ। ਜਿੱਦਾਂ ਮੈਂ ਸਾਰਿਆਂ ਨੂੰ ਪਿੰਡਾਂ ਦੇ ਵਿੱਚ ਬੈਠੇ ਨੂੰ, ਜਿੱਦਾਂ ਸਾਡੇ ਪਿੰਡ ਦੀ ਗੱਲਬਾਤ ਚੱਲਦੀ ਸੀ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਆਪਾਂ ਪਿੰਡਾਂ 'ਚ ਬੈਠੇ ਆਪਾਂ ਨੂੰ ਕੁਝ ਨਹੀਂ ਪਤਾ।
ਜੀ।
ਜਿੱਦਾਂ ਭਾਜੀ ਹੁਰੀ, ਮਨਜੋਤ ਹੁਰੀ, ਹੋਰ ਵੀ ਸੇਵਾ ਸੁਸਾਇਟੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਪਹਿਲੇ ਦਿਨ ਤੋਂ ਉਹਨਾਂ ਨੂੰ ਜ਼ੀਰੋ ਗਰਾਊਂਡ ਜ਼ੀਰੋ ਦਾ ਪਤਾ ਹੈ ਉਹਨਾਂ ਨੂੰ ਸਾਰਾ, ਮਾੜਾ ਇਹਨਾਂ ਸਲਾਹ ਮਸ਼ਵਰਾ ਕਰਕੇ ਤੁਰਨਾ ਇਹਨਾਂ ਨੇ।
ਆ ਜਾ ਜੀ ਜੀ। ਕਬੱਡੀ ਖਿਡਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਕੀ ਸੋਚ ਰਹੇ ਨੇ ਇਸ ਸਮੇਂ ਪੰਜਾਬ ਦੇ ਬਾਰੇ ਜਾਂ ਇਹਨਾਂ ਹਾਲਾਤਾਂ ਦੇ ਬਾਰੇ?
ਬਿਲਕੁਲ ਦੇਖੋ, ਜਿੰਨੇ ਵੀ ਕਬੱਡੀ ਪਲੇਅਰ ਨੇ ਸਾਰੇ ਹੀ ਹੜ੍ਹ ਪੀੜਤਾਂ ਦੇ ਪਰਿਵਾਰਾਂ ਦੇ ਨਾਲ ਨੇ। ਜ਼ਿਆਦਾਤਰ ਮਾਝੇ ਦੇ ਬਹੁਤ ਜ਼ਿਆਦਾ ਪਲੇਅਰ ਨੇ, ਉਹ ਆਪ ਵੀ ਬਹੁਤ ਜ਼ਿਆਦਾ ਡੁੱਬੇ ਹੋਏ ਨੇ ਪਿੰਡ, ਤੇ ਸਾਰਿਆਂ ਨਾਲ ਗੱਲਬਾਤ ਹੋਈ ਹੈ ਤੇ ਬਹੁਤ ਵਧੀਆ ਰਿਸਪੌਂਸ ਹੈ, ਸਾਰੇ ਬਹੁਤ ਮਦਦ ਕਰ ਰਹੇ ਨੇ ਸਾਰੇ।
ਜੀ ਜੀ। ਮਨਜੋਤ ਵੀਰੇ, ਕਬੱਡੀ ਦੇ ਨਾਲ ਬੰਦਾ ਜਦੋਂ ਜੁੜਿਆ, ਸੁਭਾਵਿਕ ਤੌਰ ਦੇ ਉੱਤੇ ਮਿੱਟੀ ਦੇ ਨਾਲ ਜੁੜਿਆ, ਕਿਸਾਨ ਵੀ ਮਿੱਟੀ ਦੇ ਨਾਲ ਜੁੜਿਆ। ਆਫਟਰ ਆਲ ਕਿਸਾਨਾਂ ਦੇ ਹੀ ਪੁੱਤ ਨੇ, ਕਬੱਡੀ ਖੇਡਦੇ ਨੇ ਜਾਂ ਕਬੱਡੀ ਖਿਡਾਉਣ ਵਾਲੇ ਨੇ। ਬਾਈ ਉਹਨਾਂ ਨਾਲ ਗੱਲਬਾਤ ਹੋਈ, ਸਭ ਤੋਂ ਪਹਿਲਾਂ ਇੱਕ ਰਾਹਤ ਤਾਂ ਮਿਲਦੀ ਹੈ ਵੀ ਜੇ ਅਸੀਂ ਇੱਥੇ ਜੂਝ ਰਹੇ ਹਾਂ ਤਾਂ ਪਿੱਛੇ ਸਪੋਰਟ ਵੀ ਹੈਗੀ, ਬੈਕਬੋਨ ਵੀ ਹੈਗੀ ਆ।
ਬਿਲਕੁਲ ਸੁਖਵਿੰਦਰ ਵੀਰੇ, ਜਦੋਂ ਇਹੋ ਜਿਹੇ ਇਦਾਂ ਦੇ ਸਾਡੇ ਭਰਾ ਆਣ ਕੇ ਸਾਡੇ ਨਾਲ ਖੜ ਜਾਣ ਤੇ ਜਿਹੜਾ ਸਾਡੇ ਆਪਣੇ ਵੱਡੇ ਵੱਡੇ ਜਿਹੜੇ ਕਾਰਜ ਹੁੰਦੇ ਆ ਜਿਹੜੇ, ਉਹ ਇਹੋ ਜਿਹੇ ਭਰਾ ਹੀ ਪੂਰੇ ਕਰਦੇ, ਚਾਹੇ ਵੱਡੀਆਂ ਕਿਸ਼ਤੀਆਂ ਲੈਣੀਆਂ, ਜਿਵੇਂ ਗਿੱਲ ਭਰਾ ਆਣ ਕੇ ਖੜ ਗਏ, ਗਿੱਲ ਬ੍ਰਦਰ ਆਣ ਕੇ ਕਿੱਡੀ ਵੱਡੀ ਉਹਨਾਂ ਨੇ ਕਿਸ਼ਤੀ, ਜਿਹੜੀਆਂ ਤਿੰਨ ਕਿਸ਼ਤੀਆਂ ਜਾ ਕੇ ਰੈਸਕਿਊ ਕਰਕੇ ਲਿਆਉਂਦੀਆਂ ਸੀ, ਤੇ ਇੱਕ ਜਾਇਆ ਕਰੋ। ਇਹ ਇਹ ਭਰਾਵਾਂ ਦੀ ਬਦੌਲਤ ਹੀ ਇਹ ਸਾਰੇ ਕਾਰਜ ਚੱਲਦੇ ਆ। ਕਾਲਾ ਬਾਗੜੀਆਂ ਤੋਂ ਪਹਿਲਾਂ ਵੀ ਚਲੋ ਜਿੱਥੇ ਵੀ ਆਪਾਂ ਕਹੀਏ ਤਾਂ ਉੱਥੇ ਮਦਦ ਕਰਦਾ ਭਰਾ ਸਾਡਾ, ਪਰ ਅੱਜ ਸਾਡੇ ਪਿੱਛੇ ਆਣ ਕੇ ਖੜ ਗਿਆ। ਹੁਣੇ ਮੈਨੂੰ ਗੱਲ ਹੋਈ ਆ ਵੀ ਦੱਸੋ ਕਿਹੜੀ ਚੀਜ਼ ਦੀ ਲੋੜ ਆ। ਰਾਸ਼ਨ ਦਾ ਅਸੀਂ ਪਹਿਲੇ ਹੱਥ ਬੰਨ੍ਹ ਬੇਨਤੀ ਕਰ ਰਹੇ ਹਾਂ, ਰਾਸ਼ਨ ਹਜੇ ਤੱਕ ਨਾ ਲਿਆਓ। ਜਦੋਂ ਤੱਕ ਪਾਣੀ ਸੁੱਕੂਗਾ, ਘਰ ਖਾਲੀ ਹੋਣਗੇ, ਉਹਨਾਂ ਦੇ ਘਰਾਂ ਦੇ ਵਿੱਚ ਕੋਈ ਘਰ ਟੁੱਟ ਗਿਆ, ਕੋਈ ਰਾਸ਼ਨ ਦਾ, ਕੋਈ ਕੁਝ ਕਿਸੇ ਨੂੰ ਕੁਝ ਕਰਕੇ ਦੇਣਾ, ਉਹਨਾਂ ਨੂੰ ਚੀਜ਼ਾਂ ਦਿਓ। ਰਾਸ਼ਨ ਆਪਾਂ ਬੇਕਦਰੀ ਇੱਥੇ ਕਰ ਕਰਕੇ ਕਰੀ ਜਾਂਦੇ ਨਹੀਂ। ਅਸੀਂ ਹੁਣ ਵੋਟਾਂ ਲੈ ਲੈ ਜਾਂਦੇ ਹਾਂ ਸਾਰੇ ਘਰਾਂ, ਜਿੰਨਾ ਸਾਨੂੰ ਰਾਸ਼ਨ ਚਾਹੀਦਾ ਅਸੀਂ ਲਿਆ ਕੇ ਕਰ ਰਹੇ ਹਾਂ, ਪਰ ਬਹੁਤਾਤ ਰਾਸ਼ਨ ਜਿਹੜਾ ਆ ਉਹ ਸਾਡਾ ਵੇਸਟ ਜਾ ਰਿਹਾ। ਮੇਰੀ ਬੇਨਤੀ ਹੈ ਸਾਰੀ ਸੰਗਤਾਂ ਮੂਹਰੇ, ਆਪ ਆਓ, ਸਾਡੇ ਕੋਲ ਆ ਜਾਓ, ਨਹੀਂ ਤਾਂ ਹੋਰ ਕਿਤੇ ਸੰਸਥਾਵਾਂ ਨਾਲ ਕਨੈਕਟ ਕਰ ਲਓ, ਆਪ ਆਓ, ਪਹਿਲਾਂ ਦੇਖੋ ਆਣ ਕੇ ਲੋੜ ਹੈ। ਘਰਾਂ 'ਚ ਬੈਠੇ ਕਈ ਫੋਨ ਕਰਦੇ, ਭਾਈ ਦੋ ਟਰਾਲੀਆਂ ਤੋਰਤੀਆਂ, ਭਾਈ ਚਾਰ ਟਰਾਲੀਆਂ ਤੋਰਤੀਆਂ, ਕੀ ਕਰਾਂਗੇ ਭਾਈ? ਇੱਥੇ ਸਾਨੂੰ ਆਪ ਟੈਨਸ਼ਨ ਪੈ ਜਾਂਦੀ ਵੀ ਦਸਵੰਧ ਦਾ ਪੈਸਾ ਅਸੀਂ ਨਾ ਕਿਤੇ ਨਹੀਂ ਆਇਆ। ਸਾਡਾ ਵੀ ਮਨ, ਅਸੀਂ ਫਰੰਟ ਲਾਈਨ ਤੇ ਖੜੇ ਆ, ਸਾਨੂੰ ਪਤਾ ਕਿੱਥੇ ਕੀ ਲੋੜ ਆ। ਇਸ ਕਰਕੇ ਅਸੀਂ ਨਾਲ ਨਾਲ ਅਪੀਲਾਂ ਕਰ ਰਹੇ ਹਾਂ। ਇਹੋ ਜਿਹੇ ਭਰਾ ਸਾਡੇ ਨਾਲ ਖੜ ਗਿਆ ਜਿਹੜੀਆਂ ਸਾਡੀਆਂ, ਹਾਂ ਜਦੋਂ ਕਈ ਸਾਡੇ ਵੀ ਸੰਸਥਾਵਾਂ ਨੇ ਜਦੋਂ ਦੱਸ ਦਿੱਤਾ ਤੁਹਾਨੂੰ, ਸਾਨੂੰ ਵੀ ਕਈ ਸਾਧਨਾਂ ਦੀ ਲੋੜ ਆ, ਜਿਵੇਂ ਬੋਟਾਂ ਲੈ ਕੇ ਜਾਣਾ, ਜਿੱਦਾਂ ਹੁਣ ਭਰੀਆਂ ਭਰਾਈਆਂ ਹਵਾ ਕੱਢਦੇ ਆ, ਉਹ ਪੈਕ ਕਰਨੀਆਂ ਪੈਂਦੀਆਂ ਰੋਜ਼, ਚਾਹੇ ਰਾਤ ਨੂੰ ਹੁਣ ਇਹ ਮੁੰਡੇ ਸਾਰੇ ਕਰਦੇ, ਰਾਤ ਨੂੰ ਹਵਾ ਕੱਢਦੇ ਆ, ਫਿਰ ਉਹ ਭਰ ਕੇ ਲੈ ਕੇ ਜਾਂਦੇ। ਅਸੀਂ ਇਹੋ ਜਿਹੇ ਸਾਧਨ ਹੋਣ ਜਿਹੜੇ ਭਰੀਆਂ ਭਰਾਈਆਂ ਬੋਟਾਂ ਜਾਣ। ਬੱਸ ਜ਼ਰੂਰ ਬਣਾਈ ਸੀ, ਪਰ ਬੱਸ ਉਹ ਸਾਡੇ ਸੇਵਾਦਾਰ ਸੌਂਦੇ ਆ, ਦਸ ਮੂਹਰੇ ਸੌਂਦੇ, ਪੰਦਰਾਂ ਪਿੱਛੇ ਸੌਂਦੇ ਆ। ਨਹੀਂ ਰਾਤ ਨੂੰ ਪੱਚੀ ਜਾਣੇ ਤਾਂ ਬਸ ਜੀ ਸੌਂਦੇ। ਇਹੋ ਜਿਹੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ ਤੇ ਇਹ ਸਾਰੀਆਂ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਹੀ ਆ ਵੀ ਸਾਡੇ ਕੋਲ ਸਾਧਨ ਇਹੋ ਜਿਹੇ ਹੋਣ ਜਿੱਥੇ ਜਾ ਕੇ ਤੇ ਲੋੜ ਪਵੇ ਉਸੇ ਟਾਈਮ ਹੀ ਜਾ ਕੇ ਡਟ ਜਾਵੇ। ਤੇ ਉਹ ਕਿਹਨਾਂ ਦੀ ਬਦੌਲਤ ਹੈ? ਐਨ ਆਰ I ਭਰਾਵਾਂ ਦੀ ਬਦੌਲਤ ਹੈ, ਇਹੋ ਜਿਹੇ ਵੀਰਾਂ ਦੀ ਬਦੌਲਤ ਹੈ। ਤੇ ਭਰਾ ਨੇ ਵਿਸ਼ਵਾਸਨ ਦਵਾਇਆ, ਜੋ ਤੁਸੀਂ ਸੇਵਾ ਲਾਉਂਗੇ ਆਪਾਂ ਤੁਹਾਡੇ ਨਾਲ।
ਅੱਛਾ, ਅ, ਤੁਹਾਨੂੰ ਬਾਈ ਥੋੜਾ ਜਿਹਾ ਕਿੱਸਾ ਜਿਹੜਾ ਹੁਣ ਆਪਾਂ ਰੀਸੈਂਟਲੀ ਤੁਸੀਂ ਇੱਕ ਰੈਸਕਿਊ ਕੀਤਾ, ਸਿਰਫ ਇੱਕ ਦੋ ਮਹੀਨੇ ਦੀ ਬੱਚੀ ਹੈ ਔਰ ਉਹ ਪੂਰਾ ਘਰ ਲਗਭਗ ਛੇ ਫੁੱਟ ਪਾਣੀ ਦੇ ਵਿੱਚ ਡੁੱਬਾ ਹੋਇਆ ਔਰ ਉਹ ਪਰਿਵਾਰ, ਤਿੰਨ ਪਰਿਵਾਰ ਇੱਕੋ ਛੱਤ ਦੇ ਉੱਤੇ ਰਹਿ ਰਹੇ ਸੀਗੇ ਔਰ ਇੰਨੀ ਕੁ ਬੱਚੀ ਸੀਗੀ ਜਦੋਂ ਹੁਣ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਦੇ ਵੱਲੋਂ ਰੈਸਕਿਊ ਕੀਤਾ।
ਗੁਰੂ ਸਾਹਿਬ ਹਾਂ।
ਐਦਾਂ ਦੀਆਂ ਤਸਵੀਰਾਂ ਦੇਖ ਕੇ ਵੀ ਮਨ ਦੇ ਵਿੱਚ ਇੱਕ ਦੁੱਖ ਦਰਦ ਪੰਜਾਬ ਦੇ ਲਈ, ਫਸਲਾਂ ਲਈ ਤਾਂ ਹੈ ਹੀ ਹੈ, ਘਰ ਡੁੱਬੇ ਪਏ ਨੇ, ਉਹ ਵੀ ਮਨ ਨੂੰ ਭਾਵੁਕ ਕਰਦੀਆਂ ਨੇ।
ਭਾਜੀ ਅਕਸਰ ਹੀ ਨਾ ਅੱਜ ਜਦੋਂ ਵੀ ਆਪਾਂ ਸੋਸ਼ਲ ਮੀਡੀਆ ਖੋਲ੍ਹਦੇ ਜਾਂ ਫੇਸਬੁੱਕ ਖੋਲ੍ਹੀਏ ਜਾਂ ਇੰਸਟਾਗ੍ਰਾਮ ਖੋਲ੍ਹੀਏ, ਕੁਛ ਵੀਡੀਓ ਇੱਦਾਂ ਨਹੀਂ ਆਈ ਨੇ ਵੇਖ ਕੇ ਇਮੋਸ਼ਨ ਹੁੰਦਾ ਬੰਦਾ, ਆਪਣੇ ਆਪ ਅੱਖਾਂ 'ਚ ਪਾਣੀ ਆਉਂਦਾ। ਭਾਜੀ ਮੈਂ ਉਹੀ ਗੱਲ ਕਰ ਰਹੀ ਸੀ ਕਿ ਦੋ ਸਾਲ ਦੀ ਬੱਚੀ ਹੈ ਮਹਾਂ, ਉਹਦਾ ਫਾਦਰ ਸਾਹਿਬ ਦੋ ਮਹੀਨੇ ਦੀ ਬੱਚੀ ਸੀ, ਉਹ ਉਹਦਾ ਫਾਦਰ ਸਾਹਿਬ ਆਉਣ ਨੂੰ ਤਿਆਰ ਨਹੀਂ ਸੀ, ਧੱਕੇ ਨਾਲ ਲੈ ਕੇ ਆਏ ਸੀ।
ਦੋ ਮਹੀਨੇ ਦੀ ਬਾਈ ਜੀ, ਦੋ ਦੋ ਮਹੀਨੇ।
ਪਰ ਜਦੋਂ ਇੱਦਾਂ ਦੀ ਵੀਡੀਓ ਦੇਖਦੇ ਆ ਪਾਣੀ ਵਿੱਚ ਕਿੱਦਾਂ ਫਸੀ ਹੋਏ ਨੇ ਡੰਗਰ, ਕਿੱਦਾਂ ਪਸ਼ੂ ਆਪਣੇ ਕਿੱਦਾਂ ਮਰ ਗਏ ਨੇ, ਬਹੁਤ ਭਾਵੁਕ ਕਰਦੀਆਂ ਨੇ, ਅੱਖਾਂ 'ਚ ਪਾਣੀ ਹੁੰਦਾ ਵੀਡੀਓ ਦੇਖ ਕੇ, ਬਹੁਤ ਇਮੋਸ਼ਨਲ ਕਰਦੀ ਹੈ। ਤੇ ਅੱਜ ਦੀ ਜਿਹੜੀ ਮੇਨ ਮੰਗ ਹੈ, ਆਪਾਂ ਕਬੱਡੀ ਕੱਪ ਵੀ ਕਰਾਉਣੇ ਮੰਗਣਾ, ਸਾਰੇ ਕਬੱਡੀ ਜੱਫੀ ਸਾਰਾ ਭਾਜੀ ਵੀਰਾਂ ਦੇ ਹੜ੍ਹ ਪੀੜਤਾਂ ਦੇ ਨਾਲ ਹੈ ਤੇ ਐਨ ਆਰ I ਵੀਰ ਵੀ ਜੋ ਵੀ ਭਾਜੀ ਵੀਰਾਂ ਨੂੰ ਸੇਵਾ ਲਾਉਣਗੇ ਜੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਜੀ ਜੀ ਠੀਕ ਹੈ ਬਾਈ ਜੀ, ਤੁਹਾਡਾ ਧੰਨਵਾਦ। ਔਰ ਬਾਈ ਮਨਜੋਤ ਸਿੰਘ ਜੀ ਤਲਵੰਡੀ, ਲਗਾਤਾਰ ਸੇਵਾਵਾਂ ਤੁਸੀਂ ਦੇਖ ਰਹੇ ਹੋ, ਬਾਈ ਲਗਾਤਾਰ ਸੇਵਾ ਕਰ ਰਹੇ ਔਰ ਬੜੀ ਮੈਂ ਇਹਨਾਂ ਦੀ ਜਿਹੜੀ ਟੀਮ ਹੈ, ਮੈਨੂੰ ਲੱਗਦਾ ਵੀ ਉਹ ਬਹੁਤ ਸਟਰੋਂਗ ਟੀਮ ਹੈ। ਇੱਕ ਸਕਿੰਟ ਲਾਉਂਦੇ ਆ ਪਾਣੀ ਦੇ ਵਿੱਚ ਛਾਲ ਮਾਰਨ ਨੂੰ, ਜੇ ਕਿਤੇ ਬੋਟ ਫਸ ਵੀ ਜਾਵੇ ਉਹ ਨਹੀਂ ਦੇਖਦੇ ਵੀ ਪਾਣੀ ਪੰਜ ਫੁੱਟ ਡੂੰਘਾ ਹੈ ਕਿ ਛੇ ਫੁੱਟ ਹੈ ਕਿ ਦਸ ਫੁੱਟ ਡੂੰਘਾ ਹੈ। ਤਾਂ ਬੋਟ ਨੂੰ ਵੀ ਰੈਸਕਿਊ ਕਈ ਵਾਰ ਕਰਨਾ ਪੈ ਜਾਂਦਾ, ਫਿਰ ਉਸ ਤੋਂ ਅੱਗੇ ਜਾ ਕੇ ਪਰਿਵਾਰ ਕੱਢਣੇ, ਤਾਂ ਸੁਭਾਵਿਕ ਤੌਰ ਦੇ ਉੱਤੇ ਸੇਵਾ ਵੱਡੀ ਹੈ। ਸੰਭਵ ਤਾਂ ਹੀ ਹੈ ਜੇਕਰ ਐਨ ਆਰ I ਵੀਰ ਭਰਾ ਅੱਗੇ ਆ ਕੇ ਇਹਨਾਂ ਨੂੰ ਸਾਰੇ ਇਕਵਿਪਮੈਂਟ ਦੇਣਗੇ, ਕਿਉਂਕਿ ਜੇਕਰ ਅੱਜ ਬੋਟਾਂ ਨਾ ਹੁੰਦੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਬੋਟਾਂ ਨਾ ਵਧੀਆਂ ਤਾਂ ਫਿਰ ਜੇ ਕਿਤੇ ਮਾਫ ਕਰਿਓ ਵੀ ਜੇਕਰ ਖੁਦਾ ਨਾ ਖਾਸਤਾ ਇਦਾਂ ਦੀ ਨੌਬਤ ਆਈ ਤਾਂ ਫਿਰ ਰਾਹਤ ਕਾਰਜਾਂ ਦੇ ਵਿੱਚ ਤਕਲੀਫ ਆਉਂਦੀ ਹੈ, ਦਿੱਕਤ ਆਉਂਦੀ ਹੈ। ਆ ਬੱਸ ਵੀ ਦੇਖ ਰਹੇ ਆ, ਇਹ ਬੱਸ ਪੂਰੇ ਦਾ ਪੂਰਾ ਘਰ ਬਣਾਇਆ ਹੋਇਆ ਔਰ ਇਹ ਇੱਕ ਛੋਟੀ ਜਿਹੀ ਸਹੂਲਤ ਹੈ, ਇਹਦੇ ਵਿੱਚ ਹੀ ਦਸ ਬਾਰਾਂ ਬੰਦੇ ਸੌਂਦੇ ਨੇ। ਇੱਕ ਦਸ ਬਾਰਾਂ ਬੰਦਿਆਂ ਦੀ ਟੀਮ ਰਾਤ ਨੂੰ ਚੱਲ ਜਾਂਦੀ ਹੈ, ਕੁਝ ਬੰਦੇ ਦਿਨੇ ਆ ਜਾਂਦੇ ਨੇ। ਤਾਂ ਲਗਭਗ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਅੱਠ ਬੋਟਾਂ ਚੱਲ ਰਹੀਆਂ ਨੇ, ਤਾਂ ਹੋਰ ਸਮਾਨ ਦੀ ਲੋੜ ਹੈਗੀ ਹੈ, ਤਾਂ ਹੀ ਅਜਿਹੀਆਂ ਜਥੇਬੰਦੀਆਂ ਅੱਗੇ ਆ ਕੇ ਲੋਕਾਂ ਦੀ ਅਜਿਹੀ ਮੁਸ਼ਕਲ ਹਾਲਾਤਾਂ ਦੇ ਵਿੱਚ ਸੇਵਾ ਕਰ ਸਕਦੀਆਂ ਨੇ। ਬਣੇ ਰਹੋ Punjabi tv ਦੇ ਨਾਲ।
ਲੋਕਾਂ ਨੇ ਭਾਜੀ ਆਪਣੇ ਲਾ ਕੇ ਸਮਾਨ ਤੇ ਗੱਡੀ ਆ ਇਹ ਗੱਡੀ ਜਾ ਠੀਕ ਉਹ ਸਮਾਨ ਹੀ ਇਹਨਾਂ ਕੋਲ ਲੈ ਕੇ ਪਿੱਛੇ ਸਰਪੰਚ ਪਰਿਵਾਰ ਆ ਚਾਰ ਪੰਜ ਜਣੇ।